ਹਾਂ, ਆਪਣਾ ਆਪ ਦਾ ਝੋਨਾ ਢੋਇਆ ਹੋਇਆ ਇਹਦੇ ਨਾਲ।
ਠੀਕ ਹੈ ਵੀਰੇ,
ਇਹਦਾ ਰੇਟ ਵੀ ਘੱਟ ਕਰਤਾ, ਪੰਜਾਹ ਹਜ਼ਾਰ ਰੁਪਏ ਰੇਟ ਕੀਤਾ ਇਹਦਾ। ਕਰੀਏ ਇਹਦਾ ਸੋਲਾਂ ਕੁਇੰਟਲ ਵੇਟ ਉਤਰੂਗਾ, ਸੋਲਾਂ ਤੋਂ ਸਤਾਰਾਂ।
ਠੀਕ ਹੈ ਵੀਰੇ।
ਆਪਣਾ ਹਲਕਾ ਮਾਲ ਹੁੰਦਾ ਨਹੀਂਗਾ, ਕਿਉਂਕਿ ਅਗਲਾ ਤੇਰਾਂ ਰੁਪਏ ਲਾਉਂਦਾ ਬਾਈ ਜ਼ਿੰਦਗੀ ਦੇ ਵਿੱਚ।
ਅੱਛਾ, ਹਾਂ,
ਅਗਲਾ ਜਮਾ ਨਾ ਮਾਲ ਵਿਕੂਗਾ, ਕੋਈ ਚੱਕਰ ਦੀ ਗੱਲ ਨਹੀਂ। ਤੇਰਾਂ ਜਦੋਂ ਅਗਲਾ ਲੈ ਗਿਆ ਮੁੜ ਕੇ ਤਸੱਲੀ ਹੋਈ ਅਗਲੇ ਦੀ।
ਤਸੱਲੀ ਹੋ ਜਾਂਦੀ ਹੈ। ਠੀਕ ਹੈ ਜੀ।
ਹਾਂ, ਬਹੁਤ ਸੋਹਣੀ Trolley ਤਿਆਰ ਹੋਈ ਹੈ ਜੀ ਇਹ।
ਇਹ ਫਰਸ਼ ਵੀ ਫਿਰ ਇਹੀ ਚੀਜ਼ ਦਾ ਲੱਗਦਾ ਬਾਈ?
ਹਾਂਜੀ ਹਾਂਜੀ, ਸਾਰਾ ਇਸ ਸਰ ਦਾ ਹੀ ਲੱਗਦਾ ਜੀ। ਹਾਂ, ਇਹਨੂੰ ਮੰਨ ਕੇ ਚੱਲੋ ਵੀ ਜਿਹੜੇ ਭਰਾ ਨੂੰ ਇਹਦਾ ਪਤਾ ਹੈਗਾ ਉਹੀ ਲੈ ਕੇ ਜਾਊਗਾ।
ਠੀਕ ਹੈ, ਠੀਕ ਹੈ। ਇਹ ਉਹੀ ਲੈ ਕੇ ਜਾਊ। ਤੇ ਜੇ ਸਾਡੀ ਕੋਈ ਵੀਡੀਓ ਸ਼ੇਅਰ ਕਰਕੇ ਤੁਹਾਡੇ ਕੋਲੇ ਆਉਂਦਾ, ਕਿੰਨਾ ਕੁ ਡਿਸਕਾਊਂਟ ਹੋ ਜੂ ਫਿਰ?
ਜਿੰਨਾ ਤੂੰ ਕਹਿ ਦੇਂਗਾ ਭਰਾਵਾ ਉਨਾ ਹੀ ਕਰਦਾ। ਹੁਣ ਤੇਰੇ ਸਾਰੇ ਵੀ ਜਿੰਨਾ ਤੂੰ ਕਹੇਗਾ ਉਨਾ ਹੀ ਕਰ ਦਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਆਪਾਂ ਟਰਾਲੀਆਂ ਦੀ ਲੈ ਕੇ ਆਏ ਆ, ਨਵੇਂ ਮਾਡਲ ਦੀਆਂ, ਪੁਰਾਣੀਆਂ, ਗਿਆਰਾਂ ਫੁੱਟੀਆਂ, ਗਿਆਰਾਂ ਸਾਢੇ ਛੇ, ਦਸ ਫੁੱਟੀ, ਕੋਈ ਵੀ ਨਵੇਂ ਮਾਡਲ ਦੇ ਵਿੱਚ। ਇੱਕ ਵਾਰ ਟਰਾਲੀਆਂ ਦਿਖਾ ਦਿਆ, ਸਾਰੀਆਂ ਟਰਾਲੀਆਂ ਇੱਕ ਭਰਾ ਕੋਲ ਹੀ ਨੇ ਤੇ ਗੱਲਬਾਤ ਸਾਂਝੀ ਕਰਦੇ ਆ ਆਪਾਂ ਬਾਈ ਨਾਲ, ਮਿਲਾਉਣੇ ਆ ਤੁਹਾਨੂੰ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ ਭਰਾ?
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਹੁਤ ਵਧੀਆ ਜੀ, ਬਹੁਤ ਵਧੀਆ।
ਸ਼ੁਭ ਨਾਮ ਕੀ ਹੈ ਜੀ ਆਪਣਾ?
ਆਪਣਾ ਨਾਂ ਜੀ ਬਬਲੀ ਬਾਈ ਜੀ, ਪਿੰਡ ਘੁੰਮਣ ਕਲਾਂ ਵੀਰ ਜੀ, ਜ਼ਿਲ੍ਹਾ ਬਠਿੰਡਾ ਆ ਜਾਂਦਾ ਵੀਰ ਜੀ।
ਬਬਲੀ, ਘੁੰਮਣ ਕਲਾਂ, ਜ਼ਿਲ੍ਹਾ ਕਿਹੜਾ ਪੈ ਜਾਂਦਾ? ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂਜੀ
ਠੀਕ ਹੈ। ਤੇ ਸਾਰੀਆਂ ਟਰਾਲੀਆਂ ਆਪਣੀ ਨੇ ਫਿਰ?
ਹਾਂਜੀ ਹਾਂਜੀ ਵੀਰ ਜੀ, ਆਪਣੀਆਂ ਸਾਰੀਆਂ।
ਅੱਛਾ, ਇਹ ਨਵੀਂ ਬਣਾਉਣੇ ਹੋ ਬਾਈ ਕਿ ਪੁਰਾਣੀਆਂ ਵੀ?
ਨਾ ਨਾ, ਨਵੀਆਂ ਹੀ ਆ ਵੀਰੇ ਆਪਣੇ ਕੋਲ, ਨਵੀਆਂ ਹੀ ਹੁੰਦੀਆਂ ਵੀਰੇ ਆਪਣੇ ਕੋਲ।
ਕੱਲੀਆਂ ਨਵੀਆਂ ਹੀ ਮਿਲਦੀਆਂ। ਠੀਕ ਹੈ।
ਹਾਂਜੀ ਹਾਂਜੀ
ਸਾਈ ਤੇ ਬਣ ਜਾਂਦੀਆਂ, ਭਾਵੇਂ ਦਸ ਫੁੱਟੀ ਬਣਾ ਲਓ, ਗਿਆਰਾਂ, ਸਾਢੇ ਗਿਆਰਾਂ, ਕੋਈ ਬਣਾ ਲਓ।
ਹਾਂਜੀ ਹਾਂਜੀ, ਜਿਹੀ ਜੀ ਮਰਜ਼ੀ ਵੀਰੇ, ਜਿਹੀ ਜੀ ਆਖੂਗਾ ਉਹੀ ਜੀ ਵੀਰ ਬਣਾ ਦਾਂਗੇ ਆਪਾਂ।
ਠੀਕ ਹੈ ਬਾਈ। ਆ ਦਿਖਾਈਏ ਮਾੜੀ Trolley, ਜਿਵੇਂ ਆਹ ਖੜੀ ਆ Trolley ਤੇ।
ਹਾਂਜੀ ਹਾਂਜੀ ਹਾਂ, ਇਹ ਵੀਰ ਜੀ ਟੌਪ ਮਾਡਲ ਦੇ ਵਿੱਚ ਆ ਗਈ।
ਅੱਛਾ
ਟੌਪ ਮਾਡਲ ਦਾ ਮਤਲਬ ਅੱਗੇ ਹੁੰਦੀ ਸੀਗੀ ਆਪਣੇ ਕੋਲੇ ਅੱਠ ਤਿੰਨ ਦੀ ਚਾਸੀ ਹੁੰਦੀ ਸੀਗੀ, ਅੱਠ ਤਿੰਨ ਦੀ ਚਾਸੀ ਹੋਵੇ ਸਾਰੀ।
ਅੱਛਾ ਜੀ।
ਹੁਣ ਆਪਾਂ ਇਹਦੇ ਨਾਲ ਵੀਰੇ ਅੱਠ ਤਿੰਨ ਦੀ ਸਪੋਰਟ ਹੋਰ ਦਿੱਤੀ ਥੱਲੇ, ਇਹ ਡਬਲ ਗਾਟਾ ਕਰਤਾ।
ਹੂੰ, ਡਬਲ ਕਰਤਾ ਗਾਟਾ ਜਿਹਾ ਇਹ। ਇਹ ਇਹਦਾ ਹੂੰ
ਇਹਦੇ ਵੀਰ ਜੀ ਦੋ ਫਾਇਦੇ ਆ ਗਏ, ਇੱਕ ਤਾਂ ਡਬਲ ਗਾਟਾ ਇਹਨੂੰ ਸਪੋਰਟ ਹੋ ਗਈ ਚੈਨਲ ਨੂੰ, ਨੰਬਰ ਦੋ ਦੇ ਉੱਤੇ ਪਾਈਪ ਲੁਕਣ ਵਾਲਾ ਸਿਸਟਮ ਆ ਗਿਆ।
ਅੱਛਾ ਹੂੰ ਅੱਛਾ
ਜੇ ਕਿਸੇ ਵੀਰ ਨੇ ਕਈ ਵਾਰ Trolley ਕਿਸੇ ਨੂੰ ਨਹੀਂ ਮੰਗਵੀਂ ਦੇਣੀ ਆ ਤਾਂ ਇਹ ਲੌਕ ਸਿਸਟਮ ਲੱਗ ਜਾਂਦਾ।
ਹੂੰ ਠੀਕ ਹੈ ਵੀਰੇ,
ਆਪਣੇ ਹੋਰ ਟਰਾਲੀਆਂ ਆ ਉਹ ਵੀ ਆਈ ਜਾਂਦੀਆਂ, ਉਹਨਾਂ ਦੇ ਐਂ ਲੌਕ ਸਿਸਟਮ ਲੱਗਿਆ ਹੋਇਆ ਹੈਗਾ, ਮੰਨ ਕੇ ਚੱਲੋ ਚਾਬੀ ਵਾਲਾ, ਇਹਦੇ ਨਾਲ ਇੱਥੇ ਜਿੰਦੀ ਲੱਗ ਜਾਂਦੀ ਹੈ ਵੀਰੇ।
ਠੀਕ ਹੈ ਬਾਈ, ਠੀਕ ਹੈ ਵੀਰੇ।
ਤੇ ਨੰਬਰ ਤਿੰਨ ਤੇ ਵੀਰੇ ਇਹ Trolley ਜਿਵੇਂ ਮੰਨ ਕੇ ਚੱਲੋ ਵੀ ਆਪਣਾ ਖੇਤਾਂ ਦੇ ਵਿੱਚ ਕੀ ਚੱਕਰ ਹੁੰਦਾ ਨਾ ਆਪਣਾ, ਕਈ ਵਾਰ ਗਿਆਰਾਂ ਫੁੱਟ ਪਹੀ ਹੁੰਦੀ, ਉੱਥੋਂ ਮੁੜੂਗੀ ਇਹ।
ਹਾਂਜੀ ਬਾਈ। ਅੱਛਾ
ਹਾਂ, ਇਹਦੀ ਟਰੈਕਟਰ ਦੀ ਗੁੱਡੀ ਨਹੀਂ ਪੱਟੀ ਜਾਊ।
ਅੱਛਾ, ਲੰਬਾਈ ਜ਼ਿਆਦਾ ਕਰਤੀ ਇਹਦੀ।
ਹਾਂ, ਲੰਬਾਈ ਨਹੀਂ ਵੀਰੇ, ਆਹ ਚੀਜ਼ ਦਾ ਫਰਕ ਹੀ ਇੰਨਾ ਪਤਾ।
ਅੱਛਾ
ਹਾਂ, ਟਰੈਕਟਰ ਦੀ ਗੁੱਡੀ ਨਹੀਂ ਪੱਟੀ ਜਾਂਦੀ, ਗੁੱਡੀ ਨਹੀਂ ਅੜਦੀ, ਨਾਲੇ ਗਿਆਰਾਂ ਫੁੱਟ ਪਹੀ ਤੋਂ ਮੁੜੂ ਵੀਰੇ।
ਅੱਛਾ, ਠੀਕ ਹੈ ਵੀਰੇ,
ਹਾਂਜੀ ਹਾਂਜੀ, ਇਹ ਆਪਾਂ ਫੀਚਰ ਪਾਤਾ ਵੀਰ ਜੀ ਇਹ Trolley ਦੇ ਵਿੱਚ।
ਠੀਕ ਹੈ। ਤੇ ਆਹ ਫਿਰ ਕੀ ਗੇਜ ਗੂਜ ਲਾਉਣੇ ਹੋ?
ਇਹ ਸਾਈਡ ਵੀਰੇ ਦੀ ਦਸ ਗੇਜ ਆ ਗਈ, ਥੱਲੇ ਅੱਠ ਗੇਜ ਆ ਗਈ।
ਥੱਲੇ ਅੱਠ ਗੇਜ ਹੈ।
ਐਮ ਸੀ ਦੀ ਚਾਸੀ ਆ ਗਈ, ਅੱਠ ਤਿੰਨ ਦੀ ਚਾਸੀ ਆ ਗਈ।
ਠੀਕ ਹੈ ਵੀਰੇ,
ਇੱਕ ਤਾਂ ਹੁੰਦੀ ਆ ਗਈ ਸੱਤ ਤਿੰਨ ਦੀ ਚਾਸੀ, ਆਪਾਂ ਅੱਠ ਤਿੰਨ ਦੀ ਚਾਸੀ ਲਾਈ ਆ ਵੀਰੇ, ਅੱਠ ਤਿੰਨ ਦੀ ਚਾਸੀ ਹੁੰਦੀ ਆ।
ਠੀਕ ਹੈ ਵੀਰੇ। ਹੂੰ
ਆਹ ਆ ਗਈ ਵੀਰੇ ਫੱਟੀ ਦੇ ਵਿੱਚ Trolley ਤਿੰਨ ਸਰੀਆਂ ਦੇ ਵਿੱਚ।
ਅੱਛਾ,
ਜਿਵੇਂ ਕਿ ਮੰਨ ਕੇ ਚੱਲੋ ਇਹਨੂੰ ਨਾ ਵੀਰ ਆਪਣੇ ਰਾਜਸਥਾਨ ਡਿਜ਼ਾਈਨ ਬਣਾਇਆ ਆਪਾਂ।
ਠੀਕ ਹੈ,
ਰਾਜਸਥਾਨ ਦੇ ਵਿੱਚ ਭਰਾ ਬਹੁਤ ਜ਼ਿਆਦਾ ਪਸੰਦ ਕਰਦੇ ਆ, ਹੁਣ ਵੈਸੇ ਪੰਜਾਬ 'ਚ ਵੀ ਬਹੁਤ ਕਰਦੇ ਆ, ਤੇ ਪਰ ਰਾਜਸਥਾਨ ਦੀ ਇਹ ਮੈਂ ਮੰਨ ਕੇ ਚੱਲੋ ਵੀ ਜਾਨ ਹੈ।
ਠੀਕ ਹੈ ਵੀਰੇ। ਜਾਣ ਹੈ।
ਹਾਂ ਵੀ ਮੰਨ ਕੇ ਚੱਲੋ।
ਠੀਕ ਹੈ।
ਤੇ ਇਹਦਾ ਵੀਰੇ ਆਪਾਂ ਤੀਜ ਇੱਕ ਫੀਚਰ ਹੋਰ ਪਤਾ, ਇਹਦੇ ਵਿੱਚ ਦਸ ਨੱਟੀ ਹੱਬ ਕਰਤੀ।
ਅੱਛਾ, ਹੱਬ ਦਸ ਨਾਟੀ ਆ ਗਈ।
ਹਾਂ, ਅੱਗੇ ਤਾਂ ਹੁੰਦੀ ਸੀਗੀ ਅੱਠ ਨੱਟੀ ਹੱਬ ਸਿੰਗਲ ਸਿੰਗਲ ਟਾਇਰ ਵਾਲੀ।
ਠੀਕ ਹੈ ਬਾਈ,
ਇਹਨੂੰ ਜੇ ਵੀ ਕਿਸੇ ਵੀਰ ਨੇ ਕੱਲ ਨੂੰ ਡਬਲ ਟਾਇਰ ਕਰਨਾ ਤਾਂ ਡਬਲ ਟਾਇਰ ਹੋਊਗਾ।
ਠੀਕ ਹੈ।
ਡਬਲ ਟਾਇਰ ਦਾ ਮਤਲਬ ਵੀ ਆਪਾਂ ਇਹਨੂੰ ਕਿੱਲੀਆਂ ਵੀ ਦਿੱਤੀਆਂ, ਹਿੱਸਾ ਵੀ ਦਿੱਤਾ।
ਹੂੰ
ਜੇ ਕੱਲ ਨੂੰ ਕਿਸੇ ਵੀਰ ਨੇ ਇਹ ਮੰਨ ਕੇ ਚੱਲੋ ਵੀ ਹਿੱਸਾ ਟਰਾਲੇ ਦੇ ਲਾਉਣਾ ਤਾਂ ਟਰਾਲੇ ਦੇ ਵੀ ਲੱਗੂ।
ਠੀਕ ਹੈ ਬਾਈ।
ਹਾਂਜੀ ਹਾਂਜੀ, ਸਾਰਾ ਕੁਝ ਆਪਾਂ ਵੀਰੇ ਇਹ ਫੀਚਰ ਦਿੱਤਾ ਇਹ ਚ।
ਹੂੰ ਤੇ ਜਾਲ ਜੂਲ?
ਇਹ ਜਾਲ ਵੀਰੇ ਤਿੰਨ ਸਵਾ ਦੋ ਫੁੱਟ ਇਹਦੀ ਉਚਾਈ ਆ ਗਈ ਵੀਰ ਜੀ ਟਰਾਲੀ ਦੀ।
ਉਚਾਈ ਆ ਗਈ ਸਵਾ ਦੋ ਫੁੱਟ,
ਹਾਂਜੀ, ਤੇ ਤਿੰਨ ਫੁੱਟ ਤੋਂ ਉੱਤੇ ਆ ਗਿਆ ਵੀਰ ਜੀ ਬੈੱਡ।
ਬੈੱਡ ਆ ਗਿਆ।
ਇਹਦੇ ਉੱਤੇ ਵੀਰ ਜੀ ਨਾਲੇ ਤਾਂ ਇਹ ਦਾਣੇ ਢੋਣ ਦੇ ਕੰਮ ਦੇਊ ਆਪਾਂ ਨੂੰ, ਤੇ ਨਾਲੇ ਆਪਾਂ ਨੂੰ ਤੂੜੀ ਆਈ ਤੇ ਚੱਲੂਗੀ।
ਅੱਛਾ, ਤੂੜੀ ਵਾਲੇ ਦੇ ਕੰਮ ਦੇਊ ਜਾਲ।
ਹਾਂਜੀ ਹਾਂਜੀ, ਤੂੜੀ ਆਈ ਦੇ ਉੱਪਰ ਬਾਈ ਜੀ ਟੋਪੀ ਲੱਗੂਗੀ
ਠੀਕ ਹੈ।
ਤੇ ਤੂੜੀ ਆਈ ਦੇ ਉੱਤੇ ਲੱਗੂ ਬਾਈ ਜੀ।
ਇਹ ਡਾਲਾ ਵੀ ਖੁੱਲਦਾ ਕਰਤਾ ਹੈ ਬਾਈ, ਵਿਚਾਲੋਂ ਖੁੱਲਦਾ ਡਾਲਾ।
ਹਾਂਜੀ ਹਾਂ, ਇਹ ਡਾਲਾ ਬਾਈ ਜੀ ਗਲਾਰੀ ਸਿਸਟਮ ਕਰਤਾ ਆਪਾਂ ਇਹ।
ਠੀਕ ਹੈ,
ਤੇ ਆਹ ਦੇਖੋ ਜੀ, ਆਹ ਲੈ ਇਹ ਗਲਾਰੀ ਸਿਸਟਮ ਕਰਤਾ ਸਾਰਾ ਜੀ ਇਹ। ਆਹ ਦੇਖੋ ਲੋਕ ਸਿਸਟਮ ਇਹ।
ਠੀਕ ਹੈ ਬ੍ਰਦਰ।
ਬਾਕੀ ਸਿਰੇ ਬਿਨਾਂ ਜੋੜ ਵਾਲਾ ਫਰਸ਼ ਆ ਗਿਆ ਜੀ।
ਅੱਛਾ, ਜੋੜ ਨਹੀਂ ਹੈਗਾ ਵਿੱਚ।
ਨਾ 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 ਜੋੜ ਨਹੀਂ ਆਊ ਵੀਰ ਜੀ। ਅੱਠ ਦੀ ਚਾਦਰ ਆਹ ਦਿਖਾ ਦਿਓ।
ਅੱਠ ਗੇਜ ਦੀ ਆ ਮਾੜੀ ਦਿਖਾ ਦੇ ਬਾਈ।
ਹਾਂ ਹਾਂਜੀ ਹਾਂਜੀ, ਅੱਠ ਗੇਜ ਦੀ ਹੈ ਜੀ ਸਾਰੀ, ਆਪਾਂ ਉਹ ਨਹੀਂ ਗੀ ਜਿਹਨੂੰ ਆਪਾਂ ਚਾਰ ਪੰਜ ਐਮ ਐਮ ਕਹਿ ਦਿੰਦੇ ਆ।
ਹੂੰ ਠੀਕ ਹੈ,
ਤੇ ਇਹਦੇ ਵਿੱਚ ਵੀ ਸਾਰੀ ਟਾਟਾ ਦੀ ਆ ਗਈ ਜੀ ਚਾਦਰ।
ਠੀਕ ਹੈ, ਠੀਕ ਹੈ ਬ੍ਰਦਰ,
ਇਹਦੇ ਵੈਸੇ ਮੋਹਰਾਂ ਲੁਕੋਈਆਂ ਗਈਆਂ ਜੀ, ਰੰਗ ਦੇ ਵਿੱਚ ਕਲਰ ਚ ਆ ਗਈਆਂ, ਤੇ ਊਂ ਸਾਰੀ ਟਾਟਾ ਦੀ ਆ ਗਈ।
ਠੀਕ ਹੈ। ਅੱਛਾ, ਰੇਟ ਦੀ ਗੱਲ ਕਰੀਏ ਬਈ, ਇਹ ਹੁਣ ਕੀ ਰੇਟ ਰੱਖੇ ਦਾ Trolley ਦਾ ਕੰਪਲੀਟ
ਇਹਦਾ ਰੇਟ ਆਪਾਂ ਰੱਖਿਆ ਜੀ ਇੱਕ ਲੱਖ ਅਠਵੰਜਾ ਹਜ਼ਾਰ ਜਿਵੇਂ ਖੜੀ ਆ।
ਜਿਵੇਂ ਖੜੀ ਹੈ?
ਹਾਂਜੀ ਹਾਂਜੀ,
ਕੋਈ ਮੌਕੇ ਤੇ ਰੇਟ ਦਾ ਹੋ ਜਾਂਦਾ ਹੈਗਾ?
ਹੋ ਐ ਕਰਦਾ ਵੀਰੇ,
ਠੀਕ ਹੈ। ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਜੇ ਕਿਸੇ ਨੇ ਨਾ ਲੈਣੇ ਹੋਣ?
ਜੇ ਕਿਸੇ ਨੇ ਵੀਰ ਨੇ ਟਾਇਰ ਨਾ ਲੈਣੇ ਹੋਣ ਤਾਂ ਆਪਾਂ ਛੇ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਰੁਪਏ ਤੱਕ ਟਾਇਰ ਕੱਟ ਲੈਣੇ ਹੁੰਦੇ ਆ, ਕਿਉਂਕਿ ਆਪਾਂ ਇਕੱਠੇ ਟਾਇਰ ਲਿਆਉਂਦੇ ਆਂਗੇ।
ਹਾਂ, ਠੀਕ ਠੀਕ ਹੈ ਵੀਰੇ।
ਇਹਦੇ ਵਿੱਚ ਆਪਾਂ ਟਾਇਰਾਂ ਦੀ ਹੁਣ ਜਿਵੇਂ ਮੰਡੀ ਦੇ ਵਿੱਚ ਅਗਲਾ ਕਹਿੰਦਾ ਵੀ ਸਾਡੇ ਬੇਦਾਗ ਟਾਇਰ ਆ ਜਾਂ ਕਿਵੇਂ ਆ, ਉਹ ਗੱਲਾਂ ਗਲਤ ਹੁੰਦੀਆਂ, ਆਪਾਂ ਨਹੀਂ ਕਹਿ ਸਕਦੇ, ਕਿਉਂ ਜਦੋਂ ਆਪਾਂ ਟਾਇਰਾਂ ਦੇ ਵਿੱਚ ਵੜੇ ਨਹੀਂ।
ਹਾਂ, ਠੀਕ ਹੈ ਬ੍ਰਦਰ।
ਹਾਂ, ਟਾਇਰਾਂ ਦੀ ਆਪਣੀ ਮੰਨ ਕੇ ਚੱਲੋ ਵੀ ਜਿੰਨਾ ਚਿਰ ਮਰਜ਼ੀ ਜ਼ਿਮੀਂਦਾਰ ਭਰਾ ਨੇ ਜੇ ਆਪਣੇ ਮੋੜਨੇ ਟਾਇਰ ਕਦੋਂ ਮਰਜ਼ੀ ਮੋੜ ਸਕਦੇ।
ਹੂੰ ਠੀਕ ਹੈ ਬਾਈ।
ਤੇ ਆਹ ਦੇਖੋ ਜੀ, ਨੰਬਰ ਦੋ ਤੇ ਆ ਗਈ ਆਪਣੀ ਆਹ Trolley.
ਇਹ ਫਿਰ ਰੰਗ ਬਿਨਾਂ ਕਰੇ ਵਾਲੇ ਕਿਵੇਂ ਲਿਆਤੀਆਂ?
ਇਹ ਵੀਰ ਜੀ ਆਪਾਂ ਮੰਨ ਕੇ ਚੱਲੋ ਵੀ ਨੰਬਰ ਇੱਥੇ ਕੀ ਹੁੰਦਾ ਭਰਾ ਵੀ ਅਗਲਾ ਕਹਿੰਦਾ ਵੀ ਰਖਾ ਭਰਾ ਇਹ ਕਿਵੇਂ ਬਾਲਟ ਲਾਇਆ, ਕੀ ਗੱਲਬਾਤ ਹੈ।
ਹਾਂ, ਸਫਾਈ ਦਿਖਾਉਣ ਦੀ ਖਾਤਰ।
ਅਗਲੇ ਨੂੰ ਵੀਰ ਨੂੰ ਆ ਸਫਾਈ ਸਫੂਈ ਦਾ ਪਤਾ, ਸਫਾਈ ਦੀ ਖਾਤਰ ਜੀ।
ਠੀਕ ਹੈ, ਕੋਈ ਬੈਲਟ ਸ਼ੈਲਟ ਨਹੀਂ ਵੀ ਉੱਪਰ ਦੀਂਦਾ, ਸਾਰਾ ਐ ਸਾਫ ਸੁਥਰੀ ਹੈ ਹਨਾ, ਉਹ ਚੀਜ਼ ਦਿਖਾਉਣ ਖਾਤਰ, ਕੁਆਲਿਟੀ ਦਿਖਾਉਣ ਖਾਤਰ ਐਵੇਂ ਲਿਆਉਣੇ ਹੋ।
ਹਾਂਜੀ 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 ਹਾਂ, ਕੁਆਲਿਟੀ ਦਿਖਾਉਣ ਖਾਤਰ ਲਿਆਏ ਆ ਜੀ।
ਠੀਕ ਹੈ।
ਇਹਦੇ ਆਹ ਦਿਖਾ ਦਿਓ ਵੀਰ ਜੀ ਸਾਰੀਆਂ ਮੋਹਰਾਂ, ਇਹਦੇ ਵੀ ਆਹ ਹੋਈ ਅੱਠ ਤਿੰਨ ਦੀ ਚਾਸੀ ਹੈਗੀ, ਡਬਲ ਗੱਟ ਆ ਗਿਆ, ਸਾਰੀਆਂ ਚੀਜ਼ਾਂ ਇਹਦੇ ਵੀ ਸੇਮ ਆ ਗਈਆਂ ਜੀ।
ਹੂੰ ਡਬਲ। ਹੂੰ ਅੱਛਾ, ਜਿਹੜੀਆਂ ਹੋਰ ਟਰਾਲੀਆਂ ਖੜੀਆਂ ਜਿਵੇਂ ਇਹ ਲਾ ਲਓ, ਇਹਨਾਂ ਤੇ ਫਿਰ ਗੇਜ ਗੂਜ ਦਾ ਫਰਕ ਪਾਉਣੇ ਕੋਈ ਬਾਡੀ ਸੇਮ ਹੀ ਤਿਆਰ ਹੁੰਦੀ ਹੈ?
ਹਾਂ ਨਾ ਨਾ ਬਾਈ ਜੀ, ਇੱਕ Trolley ਦੇ ਫਰਕ ਹੈ ਆਪਣਾ ਕੱਲੀ ਦੇ, ਹੋਰ ਕਿਸੇ Trolley ਦੇ ਵਜਨ ਦੀ ਗੱਲ ਕਰੀਏ ਇਹਦਾ ਸੋਲਾਂ ਕੁਆਟਲ ਵੇਟ ਉਤਰੂਗਾ, ਸੋਲਾਂ ਤੋਂ ਸਤਾਰਾਂ।
ਅੱਛਾ ਅੱਛਾ, ਠੀਕ ਹੈ ਵੀਰੇ।
ਆਪਣਾ ਹਲਕਾ ਮਾਲ ਹੁੰਦਾ ਨਹੀਂਗਾ, ਕਿਉਂਕਿ ਅਗਲਾ ਤੇਰਾਂ ਰੁਪਏ ਲਾਉਂਦਾ ਬਾਈ ਜ਼ਿੰਦਗੀ ਦੇ ਵਿੱਚ, ਅਗਲਾ ਜਮਾ ਨਾ ਮਾਲ ਵਿਕੂਗਾ, ਕੋਈ ਚੱਕਰ ਦੀ ਗੱਲ ਨਹੀਂ।
ਅੱਛਾ, ਹਾਂ,
ਤੇਰਾਂ ਜਦੋਂ ਅਗਲਾ ਲੈ ਗਿਆ ਮੁੜ ਕੇ ਤਸੱਲੀ ਹੋਈ ਅਗਲੇ ਦੀ।
ਤਸੱਲੀ ਹੋ ਜਾਂਦੀ ਹੈ।
ਹਾਂਜੀ ਹਾਂਜੀ, ਆਹ ਦੇਖੋ ਜੀ ਇਹਦੇ।
ਤੇ ਆ ਜਾ ਮਾੜਾ ਜਿਹਾ ਬਾਈ, ਹੋਰ ਵੀ ਦਿਖਾ ਰਿਹਾ ਕੁਛ।
ਹਾਂਜੀ ਹਾਂਜੀ
ਠੀਕ ਹੈ ਜੀ। ਇਹਦਾ ਹੋਰ ਥੋੜੀ ਜਿਹੀ ਬਣਾਵਟ ਆ ਗਈ ਹੈ ਨਾ।
ਹਾਂਜੀ ਹਾਂ, ਆਹ ਦੇਖੋ, ਇਹ ਆਪਾਂ ਨੂੰ ਉਹ Trolley ਦੇ ਪਤਾ ਨਹੀਂ, ਮੋਹਰਾ ਨਹੀਂ ਪਤਾ ਲੱਗਿਆ ਸੀ।
ਹੂੰ ਠੀਕ ਹੈ,
ਆਹ ਦੇਖੋ, ਆਹ ਦੇਖੋ ਜੀ,
ਟਾਟਾ ਦਾ ਇਹ ਚੀਜ਼ ਦਿਖਾਉਣ ਖਾਤਰ ਹਨਾ, ਤੇ ਬਾਈ ਨੇ ਇਹ ਰੰਗ ਵਗੈਰਾ ਨਹੀਂ ਕੀਤੀ।
ਆਹ ਦੇਖੋ
ਅੱਛਾ, ਜੇ ਕਿਸੇ ਨੂੰ ਹੁਣ ਸਾਈ ਤੇ ਬਣਾਉਣੀ ਆ ਤੁਹਾਡੇ ਤੋਂ, ਕੀ ਫਿਰ ਰੇਟ ਵਗੈਰਾ ਕੀ ਰਹਿੰਦਾ ਹੈਗਾ ਸਾਈ?
ਸਾਈ ਵੀਰੇ, ਜੇ ਤਾਂ ਲੈਣੀ ਆ ਵੀਰ ਨੇ ਕਲਰ ਕਰਕੇ ਤਾਂ ਤਾਂ ਦੇਵਾਂਗੇ ਨੱਬੇ ਰੁਪਈਏ, ਨੱਬੇ ਰੁਪਈਏ ਕਲਰ ਕਰਕੇ।
ਹਾਂ, ਹੈ ਨੱਬੇ ਰੁਪਈਏ ਕਲਰ ਕਰਕੇ।
ਹਾਂਜੀ ਹਾਂਜੀ, ਜੇ ਕਿਸੇ ਵੀਰ ਨੇ ਕਲਰ ਨਹੀਂ ਕਰਾਉਣਾ ਤਾਂ ਆਪਾਂ ਪਚਾਸੀ ਰੁਪਈਏ।
ਹਾਂ, ਪਚਾਸੀ ਰੁਪਈਏ।
ਹਾਂਜੀ ਹਾਂਜੀ,
ਇਹ ਕਿੰਨਾ ਕੁ ਟਾਈਮ ਪਹਿਲਾਂ ਬਾਈ ਫਿਰ ਸਾਈ ਫੜਦੇ ਹੋਗੇ?
ਸਾਈਆਂ ਦਾ ਵੀਰੇ ਹੁਣ ਮੰਨ ਕੇ ਚੱਲੋ ਵੀ ਅੱਠ ਸੱਤ ਦਿਨਾਂ ਚ ਪੀਸ ਤਿਆਰ ਕਰ ਦਿੰਨੇ ਆਪਾਂ, ਤੇ ਨਹੀਂ ਟੋਟਲ ਆਪਣੇ ਕੋਲੇ ਹੁੰਦੀ ਆ ਤਿਆਰ ਪੰਦਰਾਂ ਵੀਹ ਪੀਸਾਂ ਦੇ ਵਿੱਚ ਹੁੰਦੀ ਹੁੰਦੇ ਆ।
ਅੱਛਾ, ਓਕੇ, ਤਿਆਰ ਹੁੰਦੇ ਆ।
ਹਾਂਜੀ ਹਾਂਜੀ, ਤਿਆਰ ਹੁੰਦੇ ਆ, ਜਦੋਂ ਮਰਜ਼ੀ ਆਊ ਟਰਾਲੀ ਤਿਆਰ ਮਿਲਣਗੀਆਂ ਮਿਲਣਗੀਆਂ ਜੀ।
ਠੀਕ ਹੈ। ਆਹਾ ਫਿਰ।
ਇਹ Trolley ਵੀਰੇ ਚੱਲੀ ਹੋਈ ਆ, ਇਹ ਆਪਾਂ ਆਪਦੇ ਝੋਨਾ ਢੋਣ ਤੇ ਚੱਲੀ ਹੋਈ ਆ।
ਅੱਛਾ,
ਹਾਂ, ਆਪਣਾ ਆਪਦਾ ਝੋਨਾ ਢੋਇਆ ਹੋਇਆ ਇਹਦੇ ਨਾਲ।
ਠੀਕ ਹੈ ਵੀਰੇ।
ਇਹਦਾ ਰੇਟ ਵੀ ਘੱਟ ਕਰਤਾ, ਪੰਜਾਹ ਹਜ਼ਾਰ ਰੁਪਇਆ ਰੇਟ ਕੀਤਾ ਇਹਦਾ।
ਅੱਛਾ, ਉਹਨਾਂ ਦਾ ਪਚਵੰਜਾ ਪਚਵੰਜਾ
Trolley ਵੈਸੇ ਸੇਲ ਹੋ ਗਈ ਇਹ। ਹਾਂ ਜੀ, Trolley ਸੇਲ ਹੋ ਗਈ, ਇਹ ਵੇਚਤੀ ਅੱਜ।
ਵੇਚਤੀ।
ਹਾਂਜੀ ਹਾਂਜੀ ਵੀਰੇ,
ਠੀਕ ਹੈ ਬ੍ਰਦਰ। ਤੇ ਲੈ ਵੀ ਇਹ ਸਾਰੀਆਂ ਬਾਈ ਇਸ ਤਰ੍ਹਾਂ ਦੀਆਂ ਟਰਾਲੀਆਂ ਬਣਾਉਂਦਾ ਹਨਾ, ਇਹ 'ਚ ਕੋਈ ਫਰਕ ਹੈਗਾ ਗਾ ਉਹਦੇ ਨਾਲੋਂ?
ਇਹ ਚ ਵੀ ਇਹਦੇ ਨਾਲੋਂ ਦੂਜੀ ਨੰਬਰ ਨਾਲੋਂ ਉਹਦਾ ਫਰਕ ਹੈਗਾ, ਇਹ ਪਹਿਲੇ ਨੰਬਰ ਨਾਲ ਦੀ ਆ ਗਈ ਵੀਰੇ, ਤਿੰਨ ਸਰੀਆਂ ਦੇ ਵਿੱਚ ਆ ਗਈ ਇਹ।
ਅੱਛਾ, ਤਿੰਨ ਸਰੀਆਂ ਦੇ ਵਿੱਚ।
ਹਾਂਜੀ ਹਾਂਜੀ, ਉਹ ਦੋ ਸਰੀਆਂ ਦੇ ਵਿੱਚ ਸੀ।
ਠੀਕ ਹੈ, ਠੀਕ ਹੈ।
ਅੱਜ ਦੀ ਡਿਜ਼ਾਈਨਿੰਗ ਥੋੜੀ ਜਿਹੀ ਵੱਖਰੀ ਹੈਗੀ, ਹਿੱਸਾ ਟਾਇਰ ਪੰਪ ਸਭ ਕੁਝ ਚੀਜ਼ਾਂ ਸੇਮ ਆ ਗਈਆਂ ਸਾਰੀਆਂ ਦੇ।
ਉਹ ਦੋ ਸਰੀਆਂ ਦੇ ਇਹ। ਹੂੰ, ਅੱਛਾ, ਠੀਕ ਹੈ, ਠੀਕ ਹੈ।
ਹੂੰ, ਤੇ ਸਾਰੀਆਂ ਦੀ ਚੀਜ਼ਾਂ ਸੇਮ ਆ ਗਈਆਂ ਵੀਰ। ਹਾਂ,
ਬਾਕੀ ਮੇਨ ਗੱਲ ਆ ਜਿਹੜੀ, ਜਿਸ ਤਰ੍ਹਾਂ ਦੀ ਤੁਸੀਂ ਬਣਾਉਣੀ ਆ Trolley ਉਸ ਤਰ੍ਹਾਂ ਦੀ ਬਣਾ ਦੇਣਗੇ।
ਉਹ ਤਰ੍ਹਾਂ ਦੀਆਂ ਬਣਾ ਦੇਣਗੇ ਜਿਵੇਂ।
ਵੀ ਫੋਟੋ ਦਿਖਾ ਦਿਓ ਬਾਈ ਨੂੰ ਵੀ ਇਹੀ ਜਿਹੀ ਚਾਹੀਦੀ ਹੈ ਭਾਈ, ਉਦਾਂ ਦੀ ਤਿਆਰ ਹੋ ਜੂਗੀ।
ਹਾਂਜੀ ਹਾਂਜੀ ਹਾਂਜੀ, ਇਹਦੇ ਮੰਨ ਕੇ ਚੱਲੋ ਵੀ ਇਹਦੇ ਕਲਰ ਕਰਤਾ ਜੀ ਆਪਾਂ, ਆਹ ਬਗੈਰ ਕਲਰ ਤੋਂ ਆ ਗਈ,
ਅੱਛਾ, ਹਾਂ, ਚੀਜ਼ ਸੇਮ ਹੀ ਆ ਗਈ।
ਚੀਜ਼ ਸੇਮ ਆ ਗਈ। ਇਹਦੇ ਵਿੱਚ ਥੋੜੀ ਜਿਹੀ ਫਰਕ ਆ ਗਿਆ, ਐਂਗਲ ਪੱਤੀ ਦੇ ਵਿੱਚ ਆ ਗਈ, ਵਿੱਚ ਫੱਟੀ ਦੇ ਵਿੱਚ ਆ ਜਾਂਦਾ ਜੀ।
ਠੀਕ ਹੈ।
ਹਾਂਜੀ ਹਾਂਜੀ, ਪੰਪ ਦੀ ਵੀਰੇ ਆਪਣੀ ਤਿੰਨ ਸਾਲਾਂ ਦੀ ਗਾਰੰਟੀ ਹੋਊਗੀ, ਹਿੱਸੇ ਹੀ ਦਸ ਸਾਲਾਂ ਦੀ ਗਾਰੰਟੀ ਦੇਵਾਂਗੇ।
ਪੰਪ ਪੰਪ ਫਿਰ ਨਵਾਂ ਲਾਉਣੇ ਹੋ ਹਨਾ? ਅੱਛਾ, ਠੀਕ ਹੈ ਵੀਰੇ।
ਹਾਂਜੀ ਹਾਂਜੀ, ਆਹ ਦੇਖੋ ਇਹਦੇ ਵੀ ਸਾਰਾ ਟਾਟਾ ਦਾ ਮਾਲ ਆ ਗਿਆ ਜੀ।
ਤੇ ਹੂੰ,
ਆਹ Trolley ਆ ਗਈ ਜਿਸਤੀ ਦੇ ਵਿੱਚ ਜੀ, ਇਹ ਜਿਸਤੀ ਦੇ ਵਿੱਚ ਆ ਗਈ ਵੀਰੇ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹਨੂੰ ਇੰਪੋਰਟਡ ਜਿਸਤੀ ਦੇ ਵਿੱਚ ਆ ਗਈ, ਐਂਗਲ ਦੇ ਵਿੱਚ ਆ ਗਈ ਇਹ ਵੀਰੇ।
ਅੱਛਾ, ਇਹ ਕਿੰਨੀ ਕੁ ਡਿਮਾਂਡ ਹੈ ਚੀਜ਼ ਦੀ?
ਬਹੁਤ ਜ਼ਿਆਦਾ ਡਿਮਾਂਡ ਆ ਵੀਰੇ।
ਇਹਦੇ ਨਾਲੋਂ ਜ਼ਿਆਦਾ ਡਿਮਾਂਡ ਆ ਗਈ।
ਹਾਂਜੀ ਹਾਂਜੀ, ਆਹ ਖੜੇ ਆ ਵੀਰੇ, ਇਹ ਇਹੀ ਇਹੀ ਪਸੰਦ ਕਰਦੇ ਆ ਕਿ ਵੈਸੇ।
ਅੱਛਾ ਅੱਛਾ ਅੱਛਾ।
ਹਾਂ
ਕਿਹੜਾ ਏਰੀਆ ਬਾਈ ਦਾ?
अपना एरिया जी हरियाणा तो आए हैं।
ਹਾਂ, ਹਰਿਆਣੇ ਤੋਂ ਆਇਆ ਬਾਈ।
ਹਰਿਆਣੇ ਤੋਂ। ਠੀਕ ਹੈ। ਇਹ ਇਹਦੀ ਜ਼ਿਆਦਾ ਡਿਮਾਂਡ ਕਰ ਰਹੇ ਹੋ?
हाँ, जस्ती ज़्यादा।
ਇਹਦੀ ਜ਼ਿਆਦਾ ਡਿਮਾਂਡ ਕਿਉਂ, ਕੀ ਕਾਰਨ ਕੀ ਆ ਬਾਈ?
ਇਹਦੇ ਜਿਸ
इसके जर नहीं लगता है,
ਜ਼ਰ ਨਹੀਂ ਲੱਗਦਾ। ਠੀਕ ਹੈ, ਠੀਕ,
ਇਹਨੂੰ
खराब नहीं होती है।
ਖਰਾਬ ਨਹੀਂ ਹੁੰਦੀ ਵੀ ਇੱਕ ਵਾਰ ਲੈ ਲਈ ਤਾਂ ਵਧੀਆ ਨਿਸ਼ਾ ਹੀ ਹੈ ਕੰਮ ਦੀ ਹਨਾ।
ਨਹੀਂ, ਇਹ ਬਾਕੀ ਜਿਹੜੇ ਵੀਰੇ ਬਾਹਰ ਬੂਰ ਖੜੀ ਰਹੇ ਨਾ ਕੋਈ ਡਿੱਕਾ ਨਹੀਂ। ਹਾਂ, ਬਗੈਰ ਰੰਗ ਤੋਂ ਵੀ ਸਹੀ ਚੱਲੂਗੀ। ਤੇ ਮੰਨ ਕੇ ਚੱਲੋ ਵੀ ਜਿਹੜੇ ਕਿਸੇ ਭਰਾ ਦੇ ਬਾਹਰ Trolley ਖੜਦੇ ਹੈਗੇ, ਉਹਨੂੰ ਬਹੁਤ ਤਕੜੀ ਚੀਜ਼ ਆ ਇਹ।
ਹੂੰ,
ਇੱਕ ਤਾਂ ਹੁੰਦੀ ਆਮ ਜਿਸਤੀ ਜੀ, ਇਹ ਇੰਪੋਰਟਡ ਜੀ, ਇਹਦਾ ਹੁੰਦਾ ਦਸ ਕੁ ਹਜ਼ਾਰ ਦਾ ਬੱਟਾ ਜੀ।
ਠੀਕ ਹੈ ਬ੍ਰਦਰ। ਹਾਂ, ਇਹ ਕਿੰਨਾ ਕੁ ਫਿਰ ਰੇਟ ਦਾ ਕਿੰਨਾ ਕੁ ਫਰਕ ਪੈ ਜਾਂਦਾ ਦੂਜੀ ਨਾਲੋਂ? ਦਸ ਹਜ਼ਾਰ ਰੁਪਏ ਦਾ।
ਹਾਂ, ਇਹ ਚੀਜ਼ ਮਹਿੰਗੀ ਹੁੰਦੀ ਥੋੜੀ ਜਿਹੀ, ਵਜਨ ਉਹਦੇ ਨਾਲੋਂ ਵੀਹ ਪੰਜਾਹ ਕਿਲੋ ਹਲਕਾ ਹੁੰਦਾ ਇਹਦਾ ਵਜਨ ਹਲਕਾ ਹੁੰਦਾ।
ਅੱਛਾ,
ਜਿਵੇਂ ਮੰਨ ਕੇ ਚੱਲੋ ਵੀ ਜਿਸਤੀ ਦੇ ਵਿੱਚ ਆਹ ਦੇਖੋ ਇੰਪੋਰਟਡ ਐਸ ਆਰ ਦਾ ਸਾਰਾ ਮਾਰਕ ਆ ਗਿਆ ਜੀ।
I S I. ਹਾਂ,
ਹਾਂਜੀ, ਐਸ ਆਰ ਦੇ ਮਾਰਕ ਚ ਆ ਗਈ ਸਾਰੀ।
ਠੀਕ ਹੈ ਜੀ।
ਬਹੁਤ ਸੋਹਣੀ Trolley ਤਿਆਰ ਹੋਈ ਹੈ ਜੀ ਇਹ।
ਇਹ ਫਰਸ਼ ਵੀ ਫਿਰ ਇਹੀ ਚੀਜ਼ ਦਾ ਲੱਗਦਾ ਬਾਈ?
ਹਾਂਜੀ ਹਾਂਜੀ, ਸਾਰਾ ਐਸ ਆਰ ਦਾ ਹੀ ਲੱਗਦਾ ਜੀ। ਹਾਂ, ਇਹਨੂੰ ਮੰਨ ਕੇ ਚੱਲੋ ਵੀ ਜਿਹੜੇ ਭਰਾ ਨੂੰ ਇਹਦਾ ਪਤਾ ਹੈਗਾ ਉਹੀ ਲੈ ਕੇ ਜਾਊਗਾ।
ਠੀਕ ਹੈ, ਠੀਕ ਹੈ। ਇਹ ਉਹੀ ਲੈ ਕੇ ਜਾਊਗਾ। ਇਹ ਵੀ ਗੇਜਾਂ ਦੇ ਵਿੱਚ ਹੀ ਆਉਂਦਾ ਫਰਸ਼?
ਹਾਂ ਹਾਂਜੀ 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 ਹਾਂਜੀ, ਇਹਦੇ ਦਸ ਗੇਜ ਦਾ ਲੱਗਦਾ ਜੀ।
ਇਹ ਕਿਆ ਗੇਜ ਦਾ ਲੱਗਦਾ ਬਾਈ ਫਰਸ਼?
ਇਹਦੇ ਸਾਈਡ ਵੀ ਉਹੀ ਗੇਜ ਲੱਗੀ ਆ ਤੇ ਥੱਲਾ ਵੀ ਉਹੀ ਗੇਜ ਲੱਗਿਆਗਾ।
ਅੱਛਾ ਅੱਛਾ ਬਾਈ, ਠੀਕ ਹੈ, ਠੀਕ ਹੈ।
ਤੇ ਆਹ ਰੰਗ ਕਰਨ ਵਾਲੀਆਂ ਆ ਗਈਆਂ ਮਿੱਤਰੋ।
ਹਾਂਜੀ ਹਾਂਜੀ, ਇਹ ਰੰਗ ਕਲਰ ਕਰੀ ਵਾਲੀ ਆ।
ਤੇ ਆਹ ਨੰਬਰ ਵੀ ਮੈਂ ਦਿਖਾ ਦੇਣਾ ਤੁਹਾਨੂੰ, ਬਬਲੀ ਨਾਮ ਬਾਈ ਦਾ ਜਿਹੜਾ ਆਪਣੇ ਨਾਲ ਗੱਲਬਾਤ ਕਰ ਰਿਹਾ ਹੈ, ਘੁੰਮਣ ਕਲਾਂ।
ਹਾਂਜੀ ਹਾਂਜੀ,
ਤੇ ਆਹ ਮੋਬਾਈਲ ਨੰਬਰ ਆ ਗਿਆ ਪਚੱਤਰ ਅੱਠ ਬਾਨਵੇਂ ਉਨਾਨਵੇਂ ਪੰਜ ਸੌ ਬਾਰਾਂ।
ਆਹ ਮੋਬਾਈਲ ਨੰਬਰ ਆ ਗਿਆ ਬਾਈ ਜੀ।
ਬਾਕੀ ਸਕਰੀਨ ਤੇ ਨੰਬਰ ਆਈ ਜਾਂਦਾ ਨਾ।
ਇੱਕ ਨੰਬਰ ਹੋਰ ਆ ਬ੍ਰਦਰ ਆਪਣਾ ਅਠਾਸੀ ਚਾਰ ਛਿਹੱਤਰ ਅਠਾਸੀ ਪੰਜ ਸਤਾਹਠ।
ਅੱਛਾ, ਠੀਕ ਹੈ ਜੀ।
ਕਈ ਵਾਰ ਕਿ ਇੱਕ ਫੋਨ ਤੇ ਭਰਾ, ਹਾਂ ਤਾਂ ਭਰਾਵਾਂ ਨੂੰ ਬੇਨਤੀ ਆ ਵੀ ਉਹ ਕਾਲ ਨਹੀਂ ਚੱਕੀ ਜਾਂਦੀ।
ਨਹੀਂ ਲੱਗਦਾ ਹਨਾ ਤਾਂ ਦੂਜੇ ਤੇ ਲਾ ਸਕਦੇ ਹੋ। ਤੇ ਬਾਕੀ ਛੇ ਮਹੀਨੇ ਕੋਈ ਫਰਕ ਹੈਗਾ ਕਿਸੇ Trolley 'ਚ ਹੋਰ?
ਮਾੜਾ ਮੋਟਾ ਇੱਕ Trolley 'ਚ ਵੱਟਾ ਹੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆਹ ਹਾਂਜੀ ਹਾਂਜੀ, ਆਹ ਦੇਖੋ ਜੀ, ਇਹਦੇ ਵਿੱਚ ਆਹ Trolley ਦੇ ਵਿੱਚ ਵੱਟਾ, ਇਹਦੇ ਆਪਾਂ ਟੋਪੀ ਲਾਤੀ, ਇਹਦੇ ਟੋਪੀ, ਹਾਂ ਟੋਪੀ ਲੱਗੀ ਇਹਦੇ ਉੱਪਰ।
ਸਿਰੇ ਵਾਲੀ? ਹਾਂ, ਅੱਛਾ, ਇਹਦੇ ਉੱਪਰ ਟੋਪੀ ਲੱਗੀ ਹੋਈ। ਹਾਂ,
ਤੇ ਇਹਦੇ ਵਿੱਚ ਮੰਨ ਕੇ ਚੱਲੋ ਵੀ ਕਿਸੇ ਭਰਾ ਨੇ ਵੀ ਉਹ ਕਰਨ ਦੀ ਲੋੜ ਨਹੀਂ।
ਠੀਕ ਹੈ ਬਾਈ।
ਹਾਂ, ਇੱਕ ਇਹਦੇ ਵਿੱਚ ਆਪਾਂ ਗਾਟਾ ਇਹਦਾ ਆਹ ਕਰਤਾ ਜੀ,
ਆ ਗੱਟ ਜੀ ਫਰਕ ਰੱਖੇ ਥੋੜਾ ਜਿਹਾ।
ਇਹਦੇ ਗਾਟੇ 'ਚ ਵੀ ਫਰਕ ਪਤਾ ਜੀ।
ਠੀਕ ਹੈ, ਦੂਜੇ ਦਾ ਤਾਂ ਜਿਵੇਂ ਡਬਲ ਡਬਲ ਆ ਗਿਆ ਤੇ ਸਿੰਗਲ ਆ ਗਿਆ।
ਹਾਂਜੀ ਹਾਂਜੀ, ਇਹਦੇ ਸਿੰਗਲ ਗਾਟਾ ਕਰਤਾ ਜੀ।
ਠੀਕ ਹੈ, ਉਹਦਾ ਡਿਮਾਂਡ ਤੇ ਆ ਵੀ ਜਿੱਦਾਂ ਹੀ ਤਿਆਰ ਕਰਾਉਣੀ ਆ, ਸਿੰਗਲ ਕਰਾਉਣਾ, ਡਬਲ ਕਰਾਉਣਾ ਹਨਾ, ਉਦਾਂ ਦੀ ਤਿਆਰ ਹੋ ਜੂ।
ਹਾਂਜੀ ਹਾਂਜੀ, ਜਿਹੇ ਜੀ ਮਰਜ਼ੀ ਆ। ਆਹ ਦੇਖੋ ਜੀ, ਇਹਦੀ ਡਿਜ਼ਾਈਨਿੰਗ ਆਪਾਂ ਐਂ ਵੱਖਰੀ ਕਰਤੀ, ਐਂ ਐਂ ਫਰਕ ਪੈ ਜਾਂਦਾ ਜੀ।
ਹਾਂ, ਠੀਕ ਹੈ। ਇਹ ਫਿਰ ਕਰੀਆਂ ਸਾਰੀਆਂ ਸਿੰਗਲ ਹੀ ਨੇ, ਜੇ ਕਿਸੇ ਨੇ ਡਬਲ ਕਰਵਾਉਣੀ ਆ ਡਬਲ ਤਬੀਤ ਵੀ ਮਿਲ ਜਾਂਦਾਗਾ।
ਸਾਰਾ ਕੁਝ ਮਿਲ ਜਾਂਦਾ। ਦੇਖੋ ਸਾਰੀਆਂ ਟਰਾਲੀਆਂ ਜਿਹੇ ਜੀ ਮਰਜ਼ੀ ਤਿਆਰ ਕਰੇ ਜੀ ਬੰਦਾ, ਉਹੀ ਜਿਹੀ ਕਰਦਾ।
ਠੀਕ ਹੈ ਬ੍ਰਦਰ। ਤੇ ਜੇ ਸਾਡੀ ਕੋਈ ਵੀਡੀਓ ਸ਼ੇਅਰ ਕਰਕੇ ਤੁਹਾਡੇ ਕੋਲੇ ਆਉਂਦਾ, ਕਿੰਨਾ ਕੁ ਡਿਸਕਾਊਂਟ ਹੋ ਜੂ ਫਿਰ?
ਜਿੰਨਾ ਤੂੰ ਕਹਿ ਦੇਂਗਾ ਭਰਾਵਾ ਉਨਾ ਹੀ ਕਰਦਾ। ਹੁਣ ਤੇਰੇ ਸਾਰੇ ਵੀ ਜਿੰਨਾ ਤੂੰ ਕਹੇਗਾ ਉਨਾ ਹੀ ਕਰ ਦਾਂਗੇ।
ਠੀਕ ਹੈ, ਲਓ
ਗੱਲ ਕਰ, ਤੇਰਾ ਸਕਰੀਨਸ਼ਾਟ ਲੈ ਕੇ ਆ ਜਾ ਭਰਾ, ਵੀਡੀਓ ਸ਼ੇਅਰ ਕਰਕੇ ਆ ਜੀ।
ਵੀਡੀਓ ਸ਼ੇਅਰ ਕਰਕੇ ਆ ਜੀ।
ਹਾਂ
ਨਹੀਂ, ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਕਰ ਲਿਓ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਠੀਕ।